ਸਤਿ ਸ਼੍ਰੀ ਅਕਾਲ ਜੀ ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਆਪਾਂ ਨਵੇਂ ਸੂਟ ਬਣਾਏ ਆ, ਨਵੇਂ ਕਲਰ, ਨਵੇਂ ਡਿਜ਼ਾਈਨ ਕਿਹੜੇ ਕਿਹੜੇ ਬਣਾਏ ਆ, ਅੱਜ ਉਹਦੇ ਬਾਰੇ ਹੀ ਦੱਸਾਂਗੇ। ਪਹਿਲਾਂ ਆਪਾਂ ਦੱਸਦੇ ਕਿ ਤੁਹਾਨੂੰ ਕੋਈ ਵੀ ਡਿਜ਼ਾਈਨ ਬਣਾਉਣਾ ਹੁੰਦਾ ਜਾਂ ਕੋਈ ਨਵਾਂ ਟਿਪਸ ਹੁੰਦਾ, ਉਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਸੀਗੇ। ਹੁਣ ਦੱਸਾਂਗੇ ਆਪਾਂ ਤੁਹਾਨੂੰ ਸੂਟ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਜਿਵੇਂ ਅੱਜ ਇਹਦਾ ਚੋਰਸ ਨੈਕ ਬਣਾਇਆ ਵੇ ਆਪਾਂ, ਇਹ ਖੀਨ ਖਾਮ ਦਾ ਕੱਪੜਾ ਕਹਿ ਦਿੰਦੇ ਨੇ। ਬਾਜੂ ਤੇ ਕਢਾਈ ਹੈ ਦੋਨਾਂ ਤੇ, ਘੇਰੇ ਤੇ ਆ ਗਈ। ਇਹਨਾਂ ਦੇ ਨਾਲ ਇਹ ਸਲਵਾਰ ਆ, ਉਹ ਵੀ ਕਢਾਈ ਵਾਲੀ ਪੂਰੀ। ਸਲਵਾਰ ਦੇ ਮੂਰੀਆਂ ਤੇ ਪੂਰੀ ਭਰਮੀ ਕਢਾਈ ਕੀਤੀ ਹੋਈ ਹੈ। ਇਹ ਹੈਗਾ ਜੀ ਕੱਪੜਾ ਖੀਨ ਖਾਬ ਕਹਿੰਦੇ ਇਹਨੂੰ। ਕਲਰ ਵੀ ਵਧੀਆ ਨਵਾਂ ਹੈ। ਉਸ ਤੋਂ ਦੂਸਰੇ ਨੰਬਰ ਤੇ ਆ ਗਿਆ ਆਪਣਾ ਸ਼ਮਰ ਦਾ ਸੂਟ। ਇਹਦੀ ਵੀ ਵਧੀਆ ਲੁੱਕ ਆ ਇਹਦੀ, ਨਵਾਂ ਕਲਰ, ਬਾਜੂ ਤੇ ਵੀ ਡਿਜ਼ਾਈਨ ਆ, ਘੇਰਾ ਵੀ ਪੂਰਾ ਹੈਵੀ ਆ। ਗਲਾ ਵੀ ਆਪਾਂ ਇਹਦਾ ਬਣਾਇਆ ਪਾਨ ਪੱਤਾ, ਉਹ ਸੀਗਾ ਆਪਣਾ ਚੋਰਸ ਗਲਾ। ਇਸ ਤਰੀਕੇ ਤੀਸਰੇ ਨੰਬਰ ਤੇ ਆ ਗਿਆ ਆਪਣਾ ਇਹ ਔਰਗੰਜ ਦਾ ਸੈਲਫ ਪ੍ਰਿੰਟ ਸੂਟ। ਬਾਜੂ ਤੇ ਵੀ ਕਢਾਈ ਹੈ ਪੂਰੀ ਦੋਨਾਂ ਤੇ, ਘੇਰੇ ਤੇ। ਇਸ ਤਰ੍ਹਾਂ ਇਹਦੇ ਮੋਤੀ ਵੈਸੇ ਲੱਗੇ ਹੋਏ ਨੇ ਪਹਿਲਾਂ ਹੀ, ਅੱਗੇ ਆਪਾਂ ਲੈਸ ਲਗਾਉਂਦੇ ਸੀਗੇ।
ਤੇ ਹੁਣ ਲੈਸ ਲਗਾਉਣ ਦੀ ਲੋੜ ਨਹੀਂ ਇਹਨੂੰ ਪਈ, ਇਹਨੂੰ ਪਹਿਲਾਂ ਹੀ ਮੋਤੀ ਲੱਗੇ ਹੋਏ ਨੇ ਬਰੀਕ। ਕੋਈ ਲੈਸ ਨਹੀਂ ਹੈਗੀ, ਵਰਕ ਦੇ ਵਿੱਚ ਹੀ ਮੋਤੀ ਲਗਾਏ ਹੋਏ ਨੇ, ਕੋਈ ਅਲੱਗ ਆਪਾਂ ਲੈਸ ਨਹੀਂ ਲਗਾਈ, ਨਾ ਉਹਨਾਂ ਨੇ ਲਗਾਈ ਹੋਈ ਹੈ। ਇਹ ਜਦੋਂ ਕਢਾਈ ਕੀਤੀ ਹੋਈ ਹੈ, ਉਹਦੇ ਵਿੱਚ ਹੀ ਨਾਲ ਇਸ ਤਰ੍ਹਾਂ ਮੋਤੀ ਲਗਾਏ ਹੋਏ ਨੇ। ਇਹਦਾ ਗਲਾ ਆਪਾਂ ਰੱਖਿਆ ਗੋਲ ਵੀ ਨਹੀਂ ਕਹਿੰਦੇ, ਗੋਲ ਵੀ ਹੈ ਤੇ ਜੂ ਕੱਟ ਵੀ ਥੋੜ੍ਹਾ ਜਿਹਾ, ਦੋਨੇ ਮਿਕਸ ਜਿਹੇ ਨੇ। ਇਹ ਹੈਗਾ ਆਪਣਾ ਔਰਗੰਜ ਦਾ ਸੈਲਫ ਪ੍ਰਿੰਟ ਕੱਪੜਾ। ਹੁਣ ਇਸ ਤੋਂ ਬਾਅਦ ਆਪਣਾ ਚੌਥਾ ਸੂਟ ਆ ਗਿਆ। ਇਹ ਵਾਲਾ ਵਾ, ਇਹਦੇ ਵਰਕ ਕੀਤਾ ਹੋਇਆ ਇਸ ਤਰ੍ਹਾਂ। ਇਹ ਲੰਮੀ ਲਸਰ ਵਿੱਚ ਆ, ਪੱਤੀਆਂ ਬਣਾਈਆਂ ਹੋਈਆਂ ਨੇ, ਪਾਨ ਪੱਤੇ ਦੀ ਸ਼ੇਪ ਵਿੱਚ ਡਿਜ਼ਾਈਨ ਬਣਾਇਆ ਹੋਇਆ, ਬਾਜੂ ਤੇ ਵੀ ਪੂਰਾ ਪ੍ਰੋਪਰ, ਪੂਰਾ ਨੈਕ ਤੱਕ ਇਹਦਾ ਗਲਾ ਗਿਆ ਹੋਇਆ। ਇਹਦਾ ਸਵੀਟ ਸ਼ਾਪ ਕਹਿ ਦਿੰਦੇ ਆਪਾਂ, ਤਿੰਨ ਕੁੰਨਾਂ ਵਾਲਾ ਗਲਾ। ਇਹ ਹੈਗਾ ਆਪਣਾ ਪੰਜਵਾਂ ਸੂਟ ਹੈਗਾ, ਸੁਪਰ ਸੂਟ ਪਾਣਾ। ਇਹ ਮਤਲਬ ਜਦੋਂ ਮਰਜ਼ੀ ਪਾ ਲਓ, ਜਿਹੜੇ ਮਰਜ਼ੀ ਫੰਕਸ਼ਨ ਤੇ ਪਾ ਲਓ। ਉਸੇ ਸਾਰੇ ਸਿੱਪੀਆਂ ਸਤਾਰਾਂ ਵਾਲੇ, ਹੈਂਡ ਵਰਕ ਦੀ ਕਢਾਈ ਹੋਈ। ਇਹ ਹੈਗੀ ਆਪਣੀ ਧਾਗੇ ਦੀ ਕਢਾਈ ਮਸ਼ੀਨੀ, ਇਹਦੇ ਵਿੱਚ ਵੀ ਥੋੜ੍ਹੀ ਕੋਈ ਕੋਈ ਸਿੱਪੀ ਵਗੈਰਾ ਲੱਗੀ ਹੋਈ ਹੈ। ਸੈਲਫ ਪ੍ਰਿੰਟ ਜਿਹਾ ਵਿੱਚ ਇਹਦੇ ਇਸ ਤਰ੍ਹਾਂ ਲਾਈਨਾਂ ਵਿੱਚ, ਕਿਤੇ ਵਾਈਟ ਲਾਈਟ ਆ, ਕਿਤੇ ਕਿਤੇ ਬਲੈਕ ਡਾਰਕ ਆ, ਇਸ ਤਰ੍ਹਾਂ ਦਾ ਹੀ ਪ੍ਰਿੰਟ ਆ ਇਹਦੇ ਵਿੱਚ। ਇਹ ਪੰਜੇ ਸੂਟ ਜਿਹੜੇ ਨੇ, ਇਹ ਆਪਣਾ ਪੂਰਾ ਗੋਲ ਸ਼ੇਪ ਨੈਕ ਆ। ਇਹ ਪੰਜੇ ਸੂਟ ਜਿਹੜੇ ਨੇ ਇੱਕ ਹੀ ਦੀਦੀ ਦੇ ਸੂਟ ਨੇ, ਕਿਉਂਕਿ ਉਹਨਾਂ ਦੇ ਅੱਗੋਂ ਜਿਵੇਂ ਮਾਘ ਦਾ ਮਹੀਨਾ, ਲੋਹੜੀ ਤੋਂ ਬਾਅਦ ਫੰਕਸ਼ਨ ਵਗੈਰਾ ਹੁੰਦਾ ਨੇ, ਪਾਰਟੀ ਵੀਅਰ, ਤੇ ਉਹਨਾਂ ਦੇ ਬਣਾਉਣ ਪਾਉਣ ਵਾਸਤੇ ਉਹਨਾਂ ਨੇ ਪੰਜ ਸੂਟ ਪਾਰਟੀ ਅਟੈਂਡ ਕਰਨ ਵਾਸਤੇ, ਵਿਆਹ ਵਾਸਤੇ ਇੱਕ ਦੀਦੀ ਦੇ ਸੂਟ ਨੇ ਪੰਜੇ। ਇਸ ਤੋਂ ਅੱਗੇ ਆ ਗਿਆ ਆਪਣਾ ਇਹ ਵਾਲਾ ਕਲਰ, ਸੀ ਗ੍ਰੀਨ ਕਹਿੰਦੇ ਨੇ, ਇਹਦੇ ਵਿੱਚ ਸਿਲਵਰ ਕਲਰ ਦੀ ਵਰਕ ਕੀਤਾ ਹੋਇਆ, ਉੱਪਰ ਬੂਟੀ ਦਿੱਤੀ ਹੋਈ ਹੈ।
ਆਹ ਨੈਕ ਦੀ ਕਢਾਈ ਦਿੱਤੀ ਹੋਈ ਹੈ। ਇਹਦਾ ਨੈਕ ਪਹਿਲਾਂ ਹੀ ਬਣਿਆ ਹੋਇਆ ਸੀਗਾ। ਇਹਦੇ ਵਿੱਚ ਆਪਾਂ ਟਿਸ਼ੂ ਪੇਪਰ ਪਾ ਕੇ ਜਿਵੇਂ ਨੈਕ ਦੀ ਸ਼ੇਪ ਹੁੰਦੀ ਏ, ਉਸੇ ਤਰੀਕੇ ਹੀ ਆਪਾਂ ਨੈਕ ਤਿਆਰ ਕਰ ਦਿੰਦੇ ਹਾਂ। ਉਸ ਤੋਂ ਬਾਅਦ ਇਹ ਆ ਗਿਆ ਸੂਟ ਆਪਣੇ ਆਂਟੀ ਦਾ ਸੂਟ ਆ। ਇਹ ਮਸ਼ਲੀਨ ਲੱਗਦੀ, ਜਿਵੇਂ ਪਹਿਲਾਂ ਕੱਪੜੇ ਸੀਂਦੇ ਸੀ ਆਪਾਂ, ਮਸ਼ਲੀਨ ਦਾ ਸੂਟ ਆ। ਇਹਦੇ ਵਿੱਚ ਇਸ ਤਰ੍ਹਾਂ ਹੀ ਸਭ ਕੁਝ ਲੁੱਕ ਦਿੱਤੀ ਹੋਈ ਸੀ। ਇਹ ਨਾਲ ਸਲਵਾਰ ਆਪਣੀ ਬਣੀ ਹੋਈ। ਇਹ ਹੈਗੇ ਨੇ ਆਪਣੇ ਦੋ ਹਜ਼ਾਰ ਪੱਚੀ ਦੇ ਨਿਊ ਸੂਟ ਸੀਤੇ ਹੋਏ, ਨਵੇਂ ਡਿਜ਼ਾਈਨ, ਨਵੇਂ ਕਲਰ। ਤੁਸੀਂ ਵੀ ਕੋਈ ਵੀ ਸੂਟ ਲੈਣਾ ਹੋਵੇ ਆਪਣਾ ਦੱਸ ਕੇ ਲੈ ਸਕਦੇ ਹੋ ਵੀ ਸਾਨੂੰ ਖੀਨ ਖਾਬ ਦਾ ਕੱਪੜਾ ਚਾਹੀਦਾ ਜਾਂ ਸ਼ਮਰ ਚਾਹੀਦਾ, ਪ੍ਰਿੰਸ ਚਾਹੀਦਾ, ਔਰਗੰਜ ਦਾ ਚਾਹੀਦਾ ਵਾ। ਇਹ ਹੁਣ ਆਪਣੀਆਂ ਸਲਵਾਰਾਂ ਬਣਾਈਆਂ ਹੋਈਆਂ ਨੇ, ਸਲਵਾਰਾਂ ਆਪਾਂ ਪੈਕ ਕੀਤੀਆਂ ਨੇ। ਇਹਦੇ ਵਿੱਚ ਆਪਾਂ ਡਿਜ਼ਾਈਨ ਅਲੱਗ-ਅਲੱਗ ਬਣਾਏ ਨੇ। ਮੂਰੀਆਂ ਦਾ ਡਿਜ਼ਾਈਨ, ਸਲਵਾਰ ਦੀ ਮੂਰੀ ਦਾ ਡਿਜ਼ਾਈਨ। ਇਹ ਹੈਗੀ ਦੂਸਰੀ ਸਲਵਾਰ, ਇਹਦਾ ਡਿਜ਼ਾਈਨ ਆਪਾਂ ਅਲੱਗ ਬਣਾਇਆ ਹੋਇਆ। ਇਹਦੇ ਵਿੱਚ ਆਪਾਂ ਸਕਰੋਲ ਬਣਾਏ ਨੇ। ਇਹਦੇ ਵਿੱਚ ਸਕਰੋਲ ਬਣਾਏ ਨੇ। ਇਹ ਆਪਣੇ ਪੰਜੇ ਸੂਟਾਂ ਦੀਆਂ ਇਹ ਚਾਰੇ ਸਲਵਾਰਾਂ ਨੇ। ਇੱਕ ਸਲਵਾਰ ਆਪਾਂ ਪਹਿਲਾਂ ਤੁਹਾਨੂੰ ਵਿਖਾਲ ਦਿੱਤੀ, ਉਹ ਡਿਜ਼ਾਈਨਰ ਸੀਗੀ, ਵਰਕ ਕੀਤਾ ਹੋਇਆ ਸੀ। ਇਹ ਚਾਰੇ ਸਲਵਾਰਾਂ ਜਿਹੜੀਆਂ ਨੇ ਇਹ ਪਲੈਨ ਨੇ। ਇਹ ਮੂਰੀ ਕੱਟ ਵਾਲਾ ਇਸ ਤਰ੍ਹਾਂ ਕੱਟ ਪਾ ਕੇ ਇਹਦੀ ਬਿਲਕੁਲ ਵੀ ਇੱਕ ਸੀਨ ਆ ਬਸ, ਨੀਚੇ ਵੀ ਸੀਨ ਕੋਈ ਨਹੀਂ ਗੀ, ਇਹਦੇ ਉੱਪਰ ਵੀ ਸੀਨ ਕੋਈ ਨਹੀਂ ਗੀ। ਇਹਦੇ ਆਪਾਂ ਕੱਟ ਕਿਸ ਤਰੀਕੇ ਬਣਾਏ ਉਹ ਆਪਾਂ ਵੀਡੀਓ ਪਾਈ ਹੋਈ ਆਪਣੇ ਚੈਨਲ ਤੇ, ਤੁਸੀਂ ਵੇਖ ਸਕਦੇ ਹੋ। ਅੱਗੇ ਬੈਲਟ ਆ, ਪਿੱਛੇ ਇਲਾਸਟਿਕ ਆ ਤੇ ਕੱਟ ਵਾਲੀ ਮੂਰੀ ਆ। ਇਸ ਤਰ੍ਹਾਂ ਤੁਸੀਂ ਵੀ ਸੂਟ ਬਣਾਉਣੇ ਹਨ ਤਾਂ ਕੋਈ ਵੀ ਦੇਖ ਕੇ ਡਿਜ਼ਾਈਨ ਖਰੀਦਣਾ ਹੋਏ ਤਾਂ ਕਲਰ ਵੇਖ ਕੇ ਤੁਸੀਂ ਦੱਸ ਸਕਦੇ ਹੋ ਸ਼ੋਪ ਵਾਲਿਆਂ ਨੂੰ ਵੀ ਸਾਨੂੰ ਆਹ ਕਲਰ ਚਾਹੀਦਾ, ਆਹ ਕੱਪੜਾ ਚਾਹੀਦਾ, ਆਹ ਡਿਜ਼ਾਈਨ ਚਾਹੀਦਾ, ਕਿਉਂਕਿ ਘਰੇ ਬੈਠੇ ਕਈ ਵਾਰੀ ਪਤਾ ਨਹੀਂ ਲੱਗਦਾ ਹੈਗਾ ਵੀ ਹੁਣ ਕਿਹੜੇ ਕਲਰ ਦਾ ਟਰੈਂਡ ਆ, ਕਿਹੜਾ ਡਿਜ਼ਾਈਨ ਦਾ। ਇਸ ਕਰਕੇ ਅਸੀਂ ਅੱਜ ਵੀਡੀਓ ਇਸ ਬਣਾਈ ਹੈ ਵੀ ਆਪਾਂ ਚੈਨਲ 'ਤੇ ਪਾ ਦਾਂਗੇ, ਜੇ ਕਿਸੇ ਨੇ ਵੀ ਦੇਖਣਾ ਹੋਵੇ ਤਾਂ ਦੇਖ ਕੇ ਆਪਣੀ ਸ਼ੋਪਿੰਗ ਕਰ ਸਕਦਾ ਹੈ। ਓਕੇ ਜੀ, ਬਾਏ ਬਾਏ।